ਪਿੰਡ ਬਡਲਾ ਕੋਟਲਾ ਦੀ ਸਾਬਕਾ ਸਰਪੰਚ ਉੱਤੇ ਪਿੰਡ ਵਾਸੀਆਂ ਵੱਲੋਂ ਗ੍ਰਾਂਟ ਘੁਟਾਲੇ ਦੇ ਦੋਸ਼ ਲਗਾਏ ਨੇ। ਪਿੰਡ ਵਾਸੀਆਂ ਵੱਲੋਂ ਸਾਬਕਾ ਸਰਪੰਚ ਬਲਜੀਤ ਕੌਰ ਪਿੰਡ ਬਡਲਾ ਕੋਟਲਾ ਨੂੰ ਜੋ ਗ੍ਰਾਂਟਾਂ ਆਈਆਂ ਸਨ, ਉਸ ਵਿੱਚ ਲਗਭਗ 13 ਤੋਂ 15 ਲੱਖ ਤੱਕ ਦਾ ਘਪਲਾ ਹੋਣ ਦਾ ਦੋਸ਼ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ਿਕਾਇਤਕਰਤਾ ਹਰਮਨਜੋਤ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਸ਼ਿਕਾਇਤ ਬੀਡੀਪੀਓ ਖਮਾਣੋ, ਡੀਸੀ ਫਤਿਹਗੜ੍ਹ ਸਾਹਿਬ ਅਤੇ ਡਾਇਰੈਕਟਰ ਚੰਡੀਗੜ੍ਹ ਨੂੰ ਕੀਤੀ ਗਈ ਹੈ। ਉਸ ਦੀ ਪੜਤਾਲ ਬੀਡੀਪੀਓ ਖਮਾਣੋ ਨੂੰ ਹੋਈ ਹੈ। ਪੰਜਾਬ ਸਰਕਾਰ ਵੱਲੋਂ ਜੋ ਵੱਖ-ਵੱਖ ਪਿੰਡਾਂ ਵਿੱਚ ਜੀਓਜੀ ਤੈਨਾਤ ਕੀਤੇ ਗਏ ਹਨ, ਉਹਨਾਂ ਦਾ ਇਹ ਬਿਆਨ ਹੈ ਕਿ ਪਿੰਡ ਵਿੱਚ ਗ੍ਰਾਂਟਾਂ ਦਾ ਘਪਲਾ ਹੋਇਆ ਹੈ। ਪਿੰਡ ਵਾਸੀਆਂ ਦੀ ਮੰਗ ਹੈ ਕਿ ਘੁਟਾਲੇ ਦੀ ਜਾਂਚ ਕੀਤੀ ਜਾਵੇ।
ਮੈਂ ਕੇਸ ਕੀਤਾ ਸੀ ਸਰਪੰਚ ਤੇ ਇਨਕੁਆਇਰੀ ਦਾ। 36,93,791 ਰੁਪਏ ਗ੍ਰਾਂਟਾਂ ਆਈਆਂ ਹਨ, ਇਸ ਦੇ ਵਿੱਚ 13 ਤੋਂ 15 ਲੱਖ ਰੁਪਏ ਘਪਲਾ ਕੀਤਾ ਸਰਪੰਚ ਨੇ। ਦੂਜੇ ਨੰਬਰ ਤੇ ਲੈਟਰੀਨਾਂ ਦੇ ਪੈਪ ਡਾਇਰੈਕਟ ਸੀਵਰੇਜ ਵਿੱਚ ਬਿਨਾਂ ਸੈਪਟਿਕ ਟੈਂਕ ਤੋਂ ਪਾਏ ਗਏ ਹਨ ਤੇ ਜੀਓ ਜੀ ਲਾਭ ਸਿੰਘ ਨੇ ਤਸਦੀਕ ਕੀਤਾ ਹੈ 13 ਤੋਂ 15 ਲੱਖ ਰੁਪਈਆ। ਪਹਿਲੀ ਦਰਖਾਸਤ ਅਸੀਂ ਬੀਡੀਪੀਓ ਖਮਾਣੋ ਬਲਾਕ ਅਫਸਰ ਨੂੰ ਦਿੱਤੀ ਸੀ 9 ਤਰੀਕ 11 2018 ਨੂੰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਦਰਖਾਸਤ ਅਸੀਂ ਡੀਸੀ ਸਾਹਿਬ ਨੂੰ ਫਤਿਹਗੜ੍ਹ ਸਾਹਿਬ ਦਿੱਤੀ 29/11/2018 ਨੂੰ। ਇਨਕੁਆਇਰੀ ਅੱਜ ਦੀ ਡੇਟ ਵਿੱਚ ਆਈ ਹੋਈ ਹੈ, ਪਰ ਹਾਲੇ ਤੱਕ ਕੋਈ ਇਨਕੁਆਇਰੀ ਨਹੀਂ ਕੀਤੀ। ਉਸ ਤੋਂ ਬਾਅਦ ਡਾਇਰੈਕਟਰ ਸਾਹਿਬ ਨੂੰ ਵੀ ਅਸੀਂ ਦਿੱਤੀ ਸੀ। ਡਾਇਰੈਕਟਰ ਸਾਹਿਬ ਨੇ ਹਦਾਇਤ ਕੀਤੀ ਹੈ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੇ ਹਦਾਇਤ ਕੀਤੀ ਹੈ ਖਮਾਣੋ ਬਲਾਕ ਅਫਸਰਾਂ ਨੂੰ, ਜਿਸ ਵਾਸਤੇ 1 ਲੱਖ ਰੁਪਇਆ ਸਕੂਲ ਵਾਸਤੇ ਦੀ, 1 ਲੱਖ ਰੁਪਇਆ ਗੁਰਦੁਆਰੇ ਵਾਸਤੇ, ਉਹ ਜੋ ਸਹੀ ਤਰੀਕੇ ਨਾਲ ਨਹੀਂ ਵਰਤਿਆ ਗਿਆ।
ਗੁਰਦੁਆਰਾ ਸਾਹਿਬ ਦੇ ਮੂਹਰੇ ਵੀ, ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਜਾਣੀ ਪਰੇ ਹੋਰ ਹੋਰ ਟਾਈਲਾਂ ਲਾਤੀਆਂ ਗੁਰਦੁਆਰਾ ਸਾਹਿਬ ਦੇ ਮੂਹਰੇ।
ਹਾਂਜੀ,
ਉਹ ਤੁਹਾਨੂੰ ਅਸੀਂ ਦਿਖਾਏ ਜਾਂ ਗੰਦ ਹੈਂ, ਉੱਥੇ ਵਾਸਤੇ ਇਹਦੇ ਕੋਲ ਟਾਈਲਾਂ ਮੁੱਕ ਗਈਆਂ ਆ ਕੇ।
ਹਾਂਜੀ, ਠੀਕ ਹੈ ਜੀ।
ਕੋਈ ਉੱਥੇ ਟਾਈਲ ਨਹੀਂ ਲਾਈ, ਕੁਛ ਨਹੀਂ ਲਾਇਆ ਉੱਥੇ ਗੁਰਦੁਆਰਾ ਸਾਹਿਬ ਦੇ ਮੂਹਰੇ, ਜਿੱਥੇ ਜਦ ਵੀ ਕੋਈ ਵੀ ਫੰਕਸ਼ਨ ਹੁੰਦਾ, ਅਸੀਂ ਜਿੰਨੀ ਸੰਗਤ ਹੁੰਦੀ ਆ ਸਾਰਿਆਂ ਨੂੰ ਬਾਹਰ ਬੈਠ ਕੇ ਲੰਗਰ ਛਕਾਉਂਦੇ ਆ। ਉੱਥੇ ਇਹਨੂੰ ਕਿਹਾ ਵੀ ਤਾਂ ਵੀ ਭਾਈ ਇੱਥੇ ਦੇ ਲਾ, ਉਰੇ ਲੰਗਰ ਛਕਾਉਂਦੇ ਵੀ ਤੂੰ ਇੱਥੇ ਉਰੇ ਤਾਂ ਟਾਈਲ ਲਾ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ। ਪਰ ਇਹਨੇ ਉਹਦੇ ਉੱਥੇ ਵਾਸਤੇ ਵੀ ਉਦੋਂ ਇੱਥੇ ਉਹਦੇ ਬੰਦਾ ਸਾਡੇ ਪਿੰਡ ਦਾ, ਉਹਦੇ ਦੂਲੋ ਸਾਹਿਬ ਤੇ 2 ਲੱਖ ਰੁਪਏ ਦੀ ਗ੍ਰਾਂਟ ਲੈ ਕੇ ਆਇਆ ਸੀ ਸਪੈਸ਼ਲ, ਲੱਖ ਰੁਪਈਆ ਗੁਰਦੁਆਰਾ ਸਾਹਿਬ ਵਾਸਤੇ, ਉਹ ਵੀ ਖਾ ਗਿਆ ਇਹ।
ਹਾਂਜੀ,
ਮੈਂ ਜੀ ਜੀਓ ਜੀ ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੇਰੇ ਪਾਸ ਪੰਜ ਪਿੰਡ ਨੇ ਜੀ, ਪਿੰਡ ਵਡਲਾ, ਕੋਟਲਾ ਬਡਲਾ, ਰਿਆ, ਪੜੀ ਔਰ ਭਾਮੀਆਂ ਜੀ, ਜਿਹਦੇ ਵਿੱਚ ਮੈਂ ਚਾਰਾਂ ਪਿੰਡਾਂ ਦੀ ਪੂਰੀ ਰਿਕਾਰਡ ਕਢਾਇਆ ਹੈ ਜੀ।
ਕਿਹੜੇ?
ਰਿਕਾਰਡ ਕਢਾਉਣ ਤੋਂ ਬਾਅਦ ਇਹਨਾਂ ਹੀ ਚੈੱਕ ਕੀਤਾ ਵੀ ਕੋਟਲੇ ਨੂੰ ਕਿੰਨੀ ਕਿੰਨੀ ਗ੍ਰਾਂਟ ਆਈ ਹੈ ਤੇ ਇੱਥੇ 37 ਲੱਖ ਰੁਪਈਆ ਆਇਆ ਹੋਇਆ, ਜਿਹਦੇ ਵਿੱਚ ਇਹਦੇ ਵਿੱਚੋਂ ਤਕਰੀਬਨ 12 ਤੋਂ 15 ਲੱਖ ਤੱਕ ਘਪਲਾ ਹੋ ਚੁੱਕਿਆ ਹੈ, ਠੀਕ ਹੈ ਨੀ? ਔਰ ਬਹੁਤ ਅਧੂਰੇ ਕੰਮ ਪਏ ਨੇ, ਜੋ ਕਿ 12 ਤੋਂ 15 ਲੱਖ ਰੁਪਏ ਖਾ ਗਿਆ ਹੈ ਸਰਪੰਚ ਵੀ। ਹੁਣ ਪਿੰਡ ਦੇ ਲੋਕਾਂ ਨੂੰ ਸਭ ਨੂੰ ਪਤਾ, ਕਿਉਂਕਿ ਮੈਂ ਤਾਂ ਇਹਨਾਂ ਨੂੰ ਰਿਕਾਰਡ ਦੇਤਾ ਵੀ ਮੈਂ ਤਾਂ ਇੰਨਾ ਲੈ ਕੇ ਆਂਦਾ ਜੀ ਪੂਰਾ। ਬਾਕੀ ਪਿੰਡ 'ਚ ਬਹੁਤ ਅਧੂਰੇ ਕੰਮ ਪਏ ਨੇ, ਪੈਸੇ ਛੱਕ ਗਏ, ਕਿਉਂਕਿ ਜਿਹੜੇ ਸੈਕਟਰੀ ਸੁਕਟਰੀ ਤੁਹਾਨੂੰ ਪਤਾ ਹੀ ਹੈ, ਇਹ ਸਾਰੇ ਇਹੋ ਜਿਹੇ ਹੁੰਦੇ ਨੇ।
ਠੀਕ ਹੈ।
ਇਹ ਕੰਮ ਕਰਨੇ ਤੇ ਉਹ ਪਰਲੇ ਪਾਸੇ ਆਪਨੇ ਦੇਖਿਆ ਹੀ ਹੈ ਕਿ ਪੈਪ ਉੱਦਾਂ ਹੀ ਦੱਬੇ ਪਏ ਨੇ, ਉਹ ਵੀ ਪੈਸਾ ਖਾ ਗਏ।
ਹਾਂਜੀ।
ਬਲਜੀਤ ਕੌਰ ਹੈ ਜੀ, ਸਾਬਕਾ ਸਰਪੰਚ ਕੋਟਲਾ ਬਡਲਾ। ਹਾਂਜੀ ਵੀਰੇ, ਜੋ ਐਲੀਗੇਸ਼ਨ ਲੱਗੇ ਸਾਰੇ ਝੂਠੇ ਆ ਇਹਨਾਂ ਦੇ ਵੀ। ਮਤਲਬ ਕਿ ਪੰਜ ਸੱਤ ਸਰਪੰਚ ਕਰੀ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਕੰਮ ਕਰਿਆ, ਬਹੁਤ ਜ਼ਿਆਦਾ ਵਿਕਾਸ ਕਰਿਆ। ਹਾਂਜੀ, ਜੋ ਸ਼ਿਕਾਇਤ ਕਰਤਾ ਉਹ ਤਾਂ ਦੱਸਦੇ ਆ ਵੀ ਮਤਲਬ ਕਿ ਦੋ ਵਾਰ ਗ੍ਰਾਂਟ ਆ ਚੁੱਕੀ ਆ ਵੀ ਵਾਟਰ ਟੈਂਕਰ ਵਾਸਤੇ, ਮਤਲਬ ਕਿ ਇੱਕ ਵਾਰ ਪੈਸੇ ਆਏ ਆ ਵਾਟਰ ਟੈਂਕਰ ਦੇ ਅਤੇ ਉਹ ਆਪਾਂ ਨੇ ਲੈ ਲਿਆ ਅਤੇ ਕਲੱਬ ਵਾਲੇ ਮੁੰਡਿਆਂ ਕੋਲ ਹੈਗਾ ਅਤੇ ਫਿਰ ਜੋ 5-7 ਹਜ਼ਾਰ ਦੀ ਘਾਟ ਵਾਧ ਕਲੱਬ ਵਾਲੇ ਮੁੰਡਿਆਂ ਨੇ ਪੈਸੇ ਪਾਏ ਉਹ।
ਹਾਂਜੀ। ਠੀਕ ਹੈ ਜੀ।
ਹਾਂਜੀ, 7,000 ਪਤਾ ਨਹੀਂ 8,000 ਕੁਛ ਇੰਨਾ ਪਾਇਆ। ਹਾਂਜੀ ਸਰ, ਗਲਤ ਐਲੀਗੇਸ਼ਨ ਲਾ ਰਹੇ। ਪਿੰਡ ਦਾ ਬਹੁਤ ਵਧੀਆ ਵਿਕਾਸ ਹੋਇਆ, ਪਿੰਡ ਤੋਂ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਹਾਂਜੀ, ਕੋਟਲਾ ਬਡਲਾ ਦੀ ਸ਼ਿਕਾਇਤ ਸਾਡੇ ਕੋਲ ਆਈ ਹੈ ਜੀ।
ਹਾਂਜੀ।
ਉਹਦੇ ਬਾਰੇ ਇਸ ਦਫ਼ਤਰ ਦੇ ਕੁਲਵੰਤ ਸਿੰਘ ਜੇਈ ਦੀ ਡਿਊਟੀ ਲਗਾਈ ਗਈ ਹੈ।
ਹਾਂਜੀ।
ਉਹਨਾਂ ਵੱਲੋਂ ਇਨਕੁਆਇਰੀ ਕੀਤੀ ਜਾ ਰਹੀ ਹੈ। ਇਨਕੁਆਇਰੀ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਫਿਰ ਕਾਰਵਾਈ ਕੀਤੀ ਜਾਏਗੀ।
ਖਮਾਣੋ ਤੋਂ Punjabi sargarmia ਲਈ ਸੰਦੀਪ ਕੁਮਾਰ ਦੀ ਰਿਪੋਰਟ।